MLA Narinder Kaur Bharaj.
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਅੱਜ ਪੰਜਾਬ ਦੇ ਬਹੁਤ ਹੀ ਮਹੱਤਵਪੂਰਨ ਵਿਸ਼ੇ ਦੇ ਉੱਤੇ ਗੱਲ ਹੋ ਰਹੀ ਹੈ, ਚਰਚਾ ਹੋ ਰਹੀ ਹੈ ਔਰ ਮੈਂ ਸਾਡੇ ਮੈਂਬਰ ਸਾਥੀ ਨਿੱਝਰ ਸਾਹਿਬ ਦੀ ਗੱਲ ਦੀ ਪ੍ਰੋੜਤਾ ਕਰਦੀ ਹਾਂ ਕਿ ਇਹਨਾਂ ਮਸਲਿਆਂ ਦੇ ਉੱਤੇ ਚਰਚਾ ਵੀ ਹੁੰਦੀ ਹੈ, ਸੈਮੀਨਾਰ ਵੀ ਹੁੰਦੇ ਆ, ਪਰ ਗੱਲ ਮੁੱਕਦੀ ਆ ਕਿ ਉਹਦੇ ਤੇ ਕੰਮ ਕੀ ਹੋਇਆ ਹੁਣ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ। ਸੋ ਸਰ, ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਹਿੱਸਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹਿੱਸਾ, ਜਿਨ੍ਹਾਂ ਨੇ ਲਗਾਤਾਰ ਪਾਣੀ ਨੂੰ ਬਚਾਉਣ ਦੇ ਲਈ ਜਿਹੜਾ ਕੰਮ ਕੀਤਾ, ਯਤਨ ਕੀਤਾ ਔਰ ਇੱਕ ਵੱਡੇ ਪੱਧਰ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਮੈਸੇਜ ਦਿੱਤਾ। ਸਰ, ਪਾਣੀਆਂ ਦੀ ਜੇ ਗੱਲ ਕਰੀਏ, ਪਿਛਲੇ ਦਿਨ ਇੱਕ ਟ੍ਰਿਬਿਊਨ ਦੇ ਵਿੱਚ ਸਰ ਰਿਪੋਰਟ ਜਿਹੜੀ ਛਪੀ ਸੀਗੀ, ਸਰ ਸਾਰੇ ਸਾਥੀਆਂ ਨੇ ਪੜ੍ਹੀ ਹੋਣੀ ਹੈ। ਕੇਂਦਰ ਦੀ ਏਜੰਸੀ ਨੇ ਜਿਹੜੀ ਉਹ ਰਿਪੋਰਟ ਆ ਜਿਹੜੀ ਦਿੱਤੀ ਹੈ, ਜਿਹਦੇ ਵਿੱਚ ਪੰਜਾਬ ਦੇ ਜਿਹੜੇ ਪਾਣੀ ਦਾ ਲੈਵਲ ਆ ਜਿਹੜਾ ਰੈੱਡ ਜ਼ੋਨ ਦੇ ਵਿੱਚ ਗਿਆ ਸੀਗਾ, ਉਹਦੇ 'ਚ ਸਰ ਦੋ ਬਲਾਕ ਨੇ ਪੰਜਾਬ ਦੇ, ਗੁਰੂ ਹਰਸਹਾਏ ਤੇ ਮੱਖੂ ਬਲਾਕ, ਜਿਨ੍ਹਾਂ ਦਾ ਪਾਣੀ ਦਾ ਪੱਧਰ ਆ ਜਿਹੜਾ ਰੈੱਡ ਜ਼ੋਨ ਚੋਂ ਅੱਜ ਗ੍ਰੀਨ ਜ਼ੋਨ ਦੇ ਵਿੱਚ ਸਰ ਜਿਹੜਾ ਆ ਗਿਆ। ਇਹ ਕੇਂਦਰ ਦੀ ਜਿਹੜੀ ਰਿਪੋਰਟ ਆ ਤੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਇਹ ਰਿਪੋਰਟ ਆ ਜਿਹੜੀ ਉਹ ਛਪੀ ਹੈ। ਤੇ ਸਰ, ਇਹ ਸਾਰਾ ਕੁਝ ਇਸੇ ਕਰਕੇ ਜਿਹੜਾ ਹੋ ਰਿਹਾ ਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਜਿਹੜਾ ਪੰਜਾਬ ਦਾ ਪਾਣੀ ਆ, ਧਰਤੀ ਹੇਠਲਾ ਪਾਣੀ ਨਾ ਕੱਢਿਆ ਜਾਵੇ, ਨਾ ਵਰਤਿਆ ਜਾਵੇ, ਤਾਂ ਉਹਦੇ ਲਈ ਨਹਿਰੀ ਪਾਣੀ ਨੂੰ ਵਰਤਣ ਦੇ ਲਈ ਸਰਕਾਰ ਨੇ ਸਰ ਵੱਡੇ ਯਤਨ ਕੀਤੇ ਨੇ। ਮੇਰਾ ਹਲਕਾ ਸੰਗਰੂਰ ਹੈ ਸਰ, ਉਹਦੇ ਵਿੱਚ ਇੱਕ ਬਲਾਕ ਭਵਾਨੀਗੜ੍ਹ ਹੈ ਤੇ ਮੇਰੇ ਹਲਕੇ ਦੇ ਵਿੱਚ ਜਿੰਨੇ ਵੀ ਮਾਈਨਰ ਨੇ, ਜਿੰਨੇ ਵੀ ਰਜਬਾਹੇ ਨੇ, ਕੋਈ ਐਸਾ ਰਜਬਾਹਾ ਨਹੀਂ ਹੈਗਾ ਜਿਹੜਾ ਕੋਈ ਕੱਚਾ ਹੋਵੇ। ਸਾਰੇ ਪਿਛਲੇ 3 ਸਾਲਾਂ ਦੇ ਵਿੱਚ ਪੱਕੇ ਹੋਏ ਨੇ, ਇੱਕ ਦਾ ਕੰਮ ਜਿਹੜਾ ਚੱਲੀ ਜਾਂਦਾ ਹੈ। ਔਰ ਉਹਦੇ ਨਾਲ ਹੀ ਕੱਲੇ ਰਜਬਾਹੇ ਨਹੀਂ, ਸੂਏ ਨਹੀਂ, ਉਹਦੇ ਨਾਲ ਜਿਹੜਾ ਉਹ ਪਾਣੀ ਹੈ ਉਹਨੂੰ ਖੇਤਾਂ ਤੱਕ ਲੈ ਕੇ ਜਾਣ ਦੇ ਲਈ ਜਿਹੜੇ ਖਾਲੇ ਨੇ ਜੀ, ਉਹਨਾਂ ਦੇ ਉੱਤੇ ਵੀ ਓਨਾ ਹੀ ਕੰਮ ਤੇਜ਼ੀ ਨਾਲ ਹੋ ਰਿਹਾ। ਤੇ ਮੇਰੇ ਹਲਕੇ ਦੇ ਵਿੱਚ 70% ਜਿਹੜਾ ਪਾਣੀ ਹੈ ਰਜਬਾਹਿਆਂ ਦਾ, ਸੂਇਆਂ ਦਾ, ਉਹਨੂੰ ਪਾਈਪਲਾਈਨਾਂ ਦੇ ਰਾਹੀਂ, ਖਾਲਿਆਂ ਦੇ ਰਾਹੀਂ ਲੋਕਾਂ ਦੇ ਖੇਤਾਂ ਤੱਕ ਸਰ ਪਹੁੰਚਦਾ ਜਿਹੜਾ ਕੀਤਾ ਜਾ ਚੁੱਕਿਆ ਤੇ ਉਹਨਾਂ ਦੇ ਉੱਤੇ ਨਿਰੰਤਰ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ। ਤੇ ਇਸੇ ਤਰ੍ਹਾਂ ਮੈਂ ਸਰ ਇਸ ਹਾਊਸ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਆ ਕਿ ਸਰਕਾਰ ਬਹੁਤ ਹੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਕੰਮ ਕਰ ਰਹੀ ਹੈ। ਸਾਨੂੰ ਇਹ ਕੰਮ ਕਰਨ ਵੇਲੇ ਕਈ ਵਾਰ ਦਿੱਕਤਾਂ ਆ ਜਾਂਦੀਆਂ ਨੇ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਸ ਹਾਊਸ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੀ ਆ ਕਿ ਜਦੋਂ ਵੀ ਅਸੀਂ ਖਾਲੇ ਪੱਕੇ ਕਰਦੇ ਆ ਤਾਂ ਉੱਥੇ ਕਿਤੇ ਨਾ ਕਿਤੇ ਤਕਰਾਰ ਹੋ ਜਾਂਦੇ ਨੇ ਤੇ ਉਹ ਕੰਮ ਜਿਹੜੇ ਡਿਲੇ ਹੋ ਜਾਂਦੇ ਨੇ। ਸਰ, ਇਹ ਖਾਲੇ ਨੇ ਜਿਹੜੇ ਜ਼ਿਆਦਾਤਰ ਨੇ ਜਿਹੜੇ ਅੰਡਰਗਰਾਉਂਡ ਪਾਈਪਾਂ ਹੀ ਪੈਂਦੀਆਂ ਨੇ, ਜਿਹਦੇ ਨਾਲ ਮੈਨੂੰ ਲੱਗਦਾ ਕਿ ਕਿਸੇ ਜ਼ਿਮੀਂਦਾਰ ਦਾ, ਕਿਸਾਨ ਦਾ ਕੋਈ ਨੁਕਸਾਨ ਨਹੀਂ ਹੁੰਦਾ। ਤੇ ਦੂਸਰਾ ਸਰ, ਇੱਕ ਚੀਜ਼ ਮੈਂ ਹੋਰ ਜਿਹੜੀ ਕਹਿਣਾ ਚਾਹੁੰਦੀ ਆ ਮੈਂ ਉਹਦੇ ਲਈ ਮੈਂ ਵਧਾਈ ਦਿੰਨੀ ਆ ਕਿ ਇਹ ਵੀ ਪਹਿਲੀ ਵਾਰ ਪੰਜਾਬ ਦੇ ਵਿੱਚ ਹੋ ਰਿਹਾ ਕਿ ਜਿਹੜੇ ਸੂਏ ਨੇ, ਉਹਨਾਂ ਦੀਆਂ ਜਿਹੜੀਆਂ ਟੇਲਾਂ ਨੇ, ਜਦੋਂ ਸਰ ਬਰਸਾਤਾਂ ਹੁੰਦੀਆਂ ਨੇ, ਪਾਣੀ ਆ ਜਿਹੜਾ ਉਹ ਪਿੱਛੋਂ ਬੰਦ ਕਰ ਦਿੱਤਾ ਜਾਂਦਾ, ਪਰ ਜਿਹੜਾ ਸੂਏ ਦੇ ਵਿੱਚ ਪਾਣੀ ਆਲਰੇਡੀ ਛੱਡਿਆ ਜਾਂਦਾ, ਉਹਨੇ ਟੇਲ ਤੱਕ ਜਾਣਾ ਹੀ ਜਾਣਾ। ਤੇ ਜਦੋਂ ਟੇਲ ਤੱਕ ਜਾਂਦਾ ਪਾਣੀ ਤੇ ਉੱਥੇ ਜਾ ਕੇ ਜਿਹੜੇ ਜ਼ਿਮੀਂਦਾਰ ਹੁੰਦੇ ਨੇ, ਜਿਨ੍ਹਾਂ ਦੇ ਖੇਤ ਨੇ, ਉਹ ਪਾਣੀ ਉਹਨਾਂ ਦੇ ਖੇਤਾਂ ਵਿੱਚ ਜਾਂਦਾ ਤੇ ਉਹਨੂੰ ਮਾਰ ਕਰਦਾ ਸੀ। ਪਰ ਮੈਂ ਵਧਾਈ ਦਿੰਨੀ ਆ ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਮੰਤਰੀ ਸਾਹਿਬ ਨੂੰ ਵੀ ਵਧਾਈ ਦਿੰਨੀ ਆ ਕਿ ਇਹਨਾਂ ਨੇ ਇਹਦੇ ਉੱਤੇ ਇੱਕ ਨਵਾਂ ਪ੍ਰੋਜੈਕਟ ਜਿਹੜਾ ਲੈ ਕੇ ਆਂਦਾ ਵਾਟਰ ਰਿਚਾਰਜ ਕਰਨ ਲਈ ਟੇਲਾਂ ਦੇ ਉੱਤੇ। ਸਰ, ਇਹ 100 ਬਾਏ 50 ਫੁੱਟ ਦਾ ਜਿਹੜਾ ਇੱਕ ਜ਼ਮੀਨਾਂ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਤੋਂ ਉੱਥੇ ਮਤੇ ਪਵਾ ਕੇ ਜਿਹੜਾ ਲੈ ਰਹੇ ਨੇ ਕਿ ਤਾਂ ਜੋ ਜਿਹੜਾ ਪਾਣੀ ਓਵਰਫਲੋ ਹੁੰਦਾ ਬਰਸਾਤਾਂ ਦੇ ਦਿਨਾਂ ਦੇ ਵਿੱਚ, ਉਹ ਪਾਣੀ ਵੇਸਟ ਨਾ ਹੋਵੇ, ਫਸਲਾਂ ਬਰਬਾਦ ਨਾ ਹੋਣ, ਉਹ ਪਾਣੀ ਆ ਜਿਹੜਾ ਰਿਚਾਰਜ ਹੋ ਕੇ ਧਰਤੀ ਦੇ ਵਿੱਚ ਜਾਵੇ ਤੇ ਸਾਡਾ ਪਾਣੀ ਆ ਜਿਹੜਾ ਉਹ ਬਚ ਸਕੇ। ਸੋ ਸਰ, ਅੱਜ ਮੇਰੇ ਹਲਕੇ ਦੇ ਵਿੱਚ ਸਾਡੇ ਬਹੁਤ ਸਾਰੇ ਕਿਸਾਨ ਨੇ, ਸਾਡੇ ਸਰ ਮਲਕੀਤ ਸਿੰਘ ਨੇ, ਸਾਬਕਾ ਸਰਪੰਚ ਬਟਰਿਆਣਾ ਤੋਂ। ਸਰ, ਉਹ ਦੱਸਦੇ ਆ ਕਿ ਮੇਰੀ ਉਮਰ, ਸਰ ਉਹਨਾਂ ਦੀ ਉਮਰ ਤਕਰੀਬਨ 60 ਸਾਲ ਹੋਣੀ ਆ, ਕਹਿੰਦੇ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਇੱਕ ਛੋਟੇ ਜ਼ਿਮੀਂਦਾਰਾਂ, ਛੋਟੇ ਕਿਸਾਨਾਂ ਤੱਕ ਵੀ ਜਿਹੜਾ ਨਹਿਰੀ ਪਾਣੀ ਆ ਜਿਹੜਾ ਉਹ ਪਹੁੰਚੂ। ਇਸੇ ਤਰ੍ਹਾਂ ਹਰਕਿਸ਼ਨਪੁਰੇ ਤੋਂ ਨੰਬਰਦਾਰ ਸਾਹਿਬ ਨੇ ਗਗਨ ਮਾਨ ਜੀ, ਸਰ ਉਹ ਕਹਿੰਦੇ ਸਾਡਾ ਜਿਹੜਾ ਖੇਤ ਆ, ਸਾਡੇ ਖੇਤ ਉਹ ਟੇਲ ਤੇ ਨੇ ਤੇ ਟੇਲਾਂ ਤੱਕ ਤਾਂ ਕਦੇ ਵੈਸੇ ਨਹੀਂ ਕਦੇ ਕਿਸੇ ਪੰਜਾਬ ਦੇ ਕਿਸਾਨ ਨੇ ਸੋਚਿਆ ਸੀ ਕਿ ਇੱਥੇ ਤੱਕ ਪਾਣੀ ਹੈ ਜਿਹੜਾ ਉਹ ਪਹੁੰਚੂਗਾ। ਸੋ ਬਹੁਤ ਸਾਰੀਆਂ ਉਦਾਹਰਨਾਂ ਨੇ ਸਰ, ਲੋਕ ਨੇ ਜਿਹੜੇ ਲੱਡੂ ਵੰਡ ਕੇ, ਜਿਹੜੇ ਚੌਲਾਂ ਦੇ ਕੜਾਹੇ ਕੱਢ ਕੇ ਅੱਜ ਖੁਸ਼ੀ ਮਨਾ ਰਹੇ ਨੇ ਕਿ ਪੰਜਾਬ ਦੇ ਖੇਤਾਂ ਦੇ ਵਿੱਚ ਅੱਜ ਨਹਿਰੀ ਪਾਣੀ ਆ ਜਿਹੜਾ ਉਹ ਪਹੁੰਚ ਰਿਹਾ। ਸਰ, ਮੈਨੂੰ ਨਹੀਂ ਲੱਗਦਾ ਕਿ ਐਦੂੰ ਵੱਡੀ ਕੋਈ ਕੋਸ਼ਿਸ਼ ਆ ਜਿਹੜੀ ਹੋ ਸਕਦੀ ਹੈ। ਸੋ ਬਾਕੀ ਵੀ ਚੀਜ਼ਾਂ ਨੇ ਜਿਹੜੀਆਂ, ਉਹਨਾਂ ਤੇ ਵੀ ਵਿਚਾਰ ਕਰਨੀ ਚਾਹੀਦੀ ਹੈ ਤੇ ਜਿਹੜੀ ਚੀਜ਼ ਅੱਜ ਪੰਜਾਬ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ ਹੋ ਰਹੀ ਆ, ਉਹਦੀ ਸ਼ਲਾਘਾ ਕਰਨੀ ਜਿਹੜੀ ਜ਼ਰੂਰ ਬਣਦੀ ਹੈ। ਸਰ, ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਵਧਾਈ ਦੇ ਪਾਤਰ ਨੇ, ਕਿਉਂਕਿ ਟੇਲਾਂ ਤੱਕ ਪਾਣੀ ਮੇਰੇ ਖਿਆਲ ਪਿਛਲੇ 50-55 ਸਾਲ ਤੋਂ ਨਹੀਂ ਗਿਆ ਸੀ ਤੇ ਹੁਣ ਬਹੁਤ ਜ਼ਿਆਦਾ ਪਾਣੀ ਜਾ ਰਿਹਾ ਤੇ ਧਰਤੀ ਹੇਠਲਾ ਪਾਣੀ ਬਚ ਰਿਹਾ। ਮੈਂ ਸਮਝਦਾ ਵੀ ਜਿੱਥੇ ਮਾਨ ਸਾਹਿਬ ਵਧਾਈ ਦੇ ਪਾਤਰ ਨੇ ਤੇ ਉੱਥੇ ਪੰਜਾਬ ਦੀ ਇਹ ਖੁਸ਼ਕਿਸਮਤੀ ਵੀ ਆ।